ਵੇਖ ਕਿੱਦਾਂ ਬੈਠੀ ਫੋਨ ਵੇਖਣ ਡਈ ਆ। ਇੰਨਾ ਨਹੀਂ ਕਿ ਵੀ ਲਾਗੋਂ ਕੋਈ ਕੰਮ ਕਾਰ ਹੀ ਕਰਾ ਦੇ ਮੰਮੀ। ਇੰਨਾ ਤੇ ਨਹੀਂ ਕੰਮ ਕਰਨਾ। ਮੈਂ ਮੰਮੀ ਨੂੰ ਕਹਿਣਾ ਮੈਨੂੰ ਅੱਡ ਕਰੋ, ਮੈਂ ਨਹੀਂ ਰਹਿਣਾ ਨਾਲ। ਹੁਣ ਨਹੀਂ ਗੱਲ ਬਣਨੀ ਨਾਲ ਵਾਲੀ।
ਕਰ ਲੈ, ਕਰ ਲੈ ਗੱਲਾਂ ਜਿਹੜੀਆਂ ਕਰਨੀਆਂ। ਕੰਮ ਤੇ ਮੈਂ ਤੇਰੇ ਕੋਲ ਹੀ ਕਰਾਉਣਾ ਸਾਰਾ। ਮੈਂ ਤੇ ਇਦਾਂ ਹੀ ਰਹਿਣਾ ਟੋਰ ਨਾਲ।
ਮਾਤਾ, ਵੇਖ ਲਓ, ਪੂਨਮ ਕੱਲੀ ਡਈ ਕੰਮ ਕਰਨ ਤੇ ਭਾਬੀ ਲਾਗੇ ਫੋਨ ਡਈ ਆ ਚਲਾਉਣ। ਤੁਹਾਨੂੰ ਕੋਈ ਹੱਲ ਕਰਨਾ ਪੈਣਾ ਵਾ।
ਪੁੱਛਦੀ ਆ ਮੈਂ ਕੀ ਕਰਨ ਡਈਆਂ ਨੇ, ਮਾਰਨੀ ਆਵਾਜ਼। ਪੂਨਮ, ਨੀ ਕਵਲ, ਨੀ ਮੇਰੀ ਗੱਲ ਸੁਣੋ ਦੋਵੇਂ ਜਣੀਆਂ ਆਣ ਕੇ। ਕੋਈ ਨਹੀਂ, ਮੈਂ ਕਰ ਲੈਣੀ ਹੱਲ, ਜਿੱਦਾਂ ਵੀ ਹੁੰਦਾ ਕਰ ਲੈਣੀ।
ਆਈ ਮੰਮੀ।
ਮੰਮੀ ਨੇ ਪਤਾ ਨਹੀਂ ਕੀ ਕਹਿਣਾ, ਆਵਾਜ਼ਾਂ ਮਾਰਨ ਡਈ। ਚੰਗੀ ਭਲੀ ਫੋਨ ਵੇਖਣ ਡਈ ਸੀ ਮੈਂ। ਭਾਜੀ ਅੰਦਰ ਗਏ, ਉਹਨੇ ਕੋਈ ਚੁੱਕਣਾ ਦਿੱਤੀ ਹੋਣੀ ਆ। ਆਉਣੀ ਮੰਮੀ, ਆ ਗਈ ਆ। ਹਾਂਜੀ ਮੰਮੀ, ਬੁਲਾਉਣ ਡੇ ਸੀ?
ਦੋ ਪੁੱਤ ਇੱਥੇ ਮੇਰੇ ਲਾਗੇ ਬਵੋ ਦੋਵੇਂ ਬਹੋ, ਤੂੰ ਹੀ ਬਹਿ ਨੀ ਇੱਥੇ ਪੂਨਮ।
ਹਾਂਜੀ ਮੰਮੀ।
ਇੱਥੇ ਬਹਿ, ਇੱਥੇ ਬਹਿ, ਤੂੰ ਵੀ ਇੱਥੇ ਆ। ਹਾਂ ਪੁੱਤ, ਕੱਲੀ ਕੰਮ ਕਰਨ ਡਈ ਤੇ ਤੂੰ ਕਿਉਂ ਨਹੀਂ ਕਰਨ ਡਈ ਕੰਮ?
ਮੰਮੀ, ਮੈਂ ਕਰਦੀ ਰਹੀ ਆ ਜੀ, ਹੁਣ ਇਹ ਕਰ ਲੂ ਤੇ ਫਿਰ ਕੀ ਹੈ?
ਨਹੀਂ ਪੁੱਤ, ਰਲ ਕੇ ਕਰਿਆ ਕਰੋ, ਦੋਵੇਂ ਜਣੀਆਂ ਰਲ ਕੇ ਕਰਿਆ ਕਰ। ਤੂੰ ਵੀ ਕਰਿਆ ਕਰ ਨਾਲ, ਉਹ ਵੀ ਕਰਦੀ, ਤੂੰ ਵੀ ਕਰਿਆ ਕਰ।
ਮੰਮੀ, ਮੈਂ ਕੀਤਾ ਆਪਣੇ ਹਿੱਸੇ ਦਾ ਜਿਹੜਾ ਕੰਮ ਕਰਨਾ ਸੀ।
ਕੀ ਕਰਕੇ ਆਈ ਹੈ?
ਮੰਮੀ, ਰੋਟੀ ਪਾਣੀ ਕੀਤਾ ਸਵੇਰ ਦਾ ਸਾਰਾ।
ਪੂਨਮ, ਤੂੰ ਕੀ ਕਰਨ ਡਈ ਆ?
ਮੰਮੀ, ਮੈਂ ਸਾਰੇ ਘਰ ਦੀ ਸਾਫ ਸਫਾਈ ਮੈਂ ਕੀਤੀ, ਰੋਟੀ ਪਾਣੀ ਕਿਹੜਾ ਕਿ ਇੰਨਾ ਕੁ ਭਾਰਾ ਸੀ, ਸਬਜ਼ੀ ਤੇ ਬਣੀ ਪਈ, ਫੁਲਕੇ ਹੀ ਦੋ ਲਾਏ ਸੀ ਤੇ ਬਾਕੀ ਸਾਰਾ ਕੰਮ ਤੇ ਮੈਂ ਕੀਤਾ।
ਪੁੱਤ, ਰਲ ਕੇ ਕਰਿਆ ਕਰੋ, ਲੜਿਆ ਨਾ ਕਰੋ, ਰਲ ਕੇ ਕਰਿਆ ਕਰੋ।
ਮੈਂ ਤਾਂ ਇਹਨਾਂ ਨੂੰ ਕਹਿੰਦੀ ਨਹੀਂ ਆ ਕੋਈ ਕੰਮ ਕਰੋ, ਮੈਂ ਤਾਂ ਸਾਰਾ ਕੰਮ ਸਵੇਰ ਦੀ ਆਪ
ਪਤਾ ਲੋਕੀ ਬਾਹਰ ਬੜੀਆਂ ਗੱਲਾਂ ਕਰਦੇ ਨੇ, ਲੋਕੀ ਕਹਿੰਦੇ ਤੇਰੀਆਂ ਦੋ ਨੂੰਹਾਂ ਬੜਾ ਲੜਦੀਆਂ ਤੇ ਤੀਜੀ ਆਏਗੀ ਫੇਰ ਕੀ ਬਣੇਗਾ? ਤੇ ਤੁਸੀਂ ਸਲੂਕ ਨਾਲ ਰਿਹਾ ਕਰੋ, ਤੁਹਾਨੂੰ ਮੈਂ ਬੜੀ ਵਾਰ ਆਹਨੀ ਆ, ਸਲੂਕ ਨਾਲ ਰਿਹਾ ਕਰੋ।
ਮੰਮੀ, ਤੇ ਇਹਨਾਂ ਨੂੰ ਵੀ ਸਮਝਾਓ ਨਾ, ਇਹ ਵੀ ਗਾੜੀ ਮੇਰੇ ਬੜਾ ਬੋਲਦੀ ਹੈ।
ਪੁੱਤ ਨਾ ਬੋਲ, ਤੂੰ ਆਹਨਾ ਮੈਨੂੰ ਵੱਖਰਿਆਂ ਕਰਦੇ। ਪੁੱਤ, ਮੈਂ ਵੱਖਰਿਆਂ ਨਹੀਂ ਅਜੇ ਕਰਨਾ ਕਿਸੇ ਨੂੰ, ਜਿੰਨਾ ਚਿਰ ਮੈਂ ਤੀਜਾ ਮੁੰਡਾ ਨਹੀਂ ਨਾ ਵਿਆਹੁੰਦੀ, ਮੈਂ ਨਹੀਂ ਵੱਖਰਿਆਂ ਕਰਨਾ। ਤੇ ਕੰਮ ਤੁਹਾਨੂੰ ਮੈਂ ਵੰਡ ਦੇਣੀ ਆ, ਰਲ ਕੇ ਕਰ ਲਿਆ ਕਰੋ ਦੋਵੇਂ ਜਣੀਆਂ। ਇੱਕ ਦਿਨ ਉਹ ਕਰ ਲੇ, ਇੱਕ ਦਿਨ ਉਹ ਕਰ ਲੇ।
ਮੈਂ ਬਾਹਰੋਂ ਆਉਣ ਡਿਆ ਸੀ ਨਾ ਤੇ ਪੂਨਮ ਇਕੱਲੀ ਡਈ ਸੀ ਕੰਮ ਕਰਨ ਤੇ ਭਾਬੀ ਆਰਾਮ ਨਾਲ ਫੋਨ ਡਈ ਸੀ ਚਲਾਉਣ।
ਕੰਮ ਕਰ ਲਿਆ ਕਰ ਪੁੱਤ, ਲੜਾਈ ਦੇ ਵਿੱਚ ਕੋਈ ਨਾ।
ਮੰਮੀ, ਮੈਂ ਵੀ 5 ਵਜੇ ਉੱਠਦੀ ਸਵੇਰੇ ਆਪਣੇ ਬੱਚਿਆਂ ਨੂੰ ਸਕੂਲ ਭੇਜ ਕੇ, ਤੇ ਮੈਂ ਵੀ ਸਾਰਾ ਕਰਦੀ ਆ। ਇਹ ਤੇ 8 ਵਜੇ ਉੱਠਦੀ ਸੁੱਤੀ।
ਨਹੀਂ ਪੁੱਤ, ਚੱਲ ਲੜਾਈ ਨੂੰ ਮਿਟਾਉਣਾ ਹੋਏ ਨਾ ਤੇ ਥੋੜਾ ਬਹੁਤਾ ਆਪ ਹੀ ਕਰ ਲਈਦਾ ਹੁੰਦਾ ਵਾ।
ਮੰਮੀ, ਇਹਨੂੰ ਵੀ ਸਮਝ ਚਾਹੀਦੀ ਨਾ ਵੀ ਮੈਂ ਵੀ ਕਰਿਆ
ਤੇ ਮੰਮੀ,
ਪੂਨਮ, ਤੈਨੂੰ ਕੀ ਲੱਗਦਾ?
ਕਰੇ।
ਮੈਂ ਵੀ 8 ਵਜੇ ਉੱਠ ਕੇ ਸਾਰਾ ਘਰ ਦਾ ਕੰਮ ਤੇ ਮੈਂ ਹੀ ਕਰਦੀ ਆ।
ਉਹ ਤੂੰ 8 ਵਜੇ ਨਹੀਂ ਸਵੇਰੇ ਟਾਈਮ ਨਾਲ ਉੱਠਿਆ ਕਰ, ਥੋੜਾ ਬਹੁਤਾ ਨਾਲ ਉਹਦੇ ਕੰਮ ਕਰਿਆ ਕਰ ਤੇ ਟਾਈਮ ਨਾਲ ਉੱਠਿਆ ਕਰ। ਜ਼ਰੂਰੀ ਨਹੀਂ ਵੀ 8 ਵਜੇ ਉੱਠਣਾ ਵਾ।
ਤੇ ਕੰਮ ਤੇ ਮੰਮੀ ਸਾਰਾ ਇਹ ਆਪਣੇ ਨਿਆਣੇ ਤੋਰ ਕੇ ਬਸ ਬਾਅਦ ਚ ਤਿਆਰ ਹੋ ਕੇ ਬਹਿ ਜਾਂਦੇ ਆ, ਉਹ ਬਾਕੀ ਘਰ ਦਾ ਕੰਮ ਤੇ ਮੈਂ ਹੀ ਕਰਦੀ ਸਾਰਾ।
ਨਾਲ ਥੋੜਾ ਬਹੁਤਾ ਕਰਿਆ ਕਰੋ। ਤੁਸੀਂ ਚਾਹੁੰਦੀਆਂ ਜੀ ਵੀ ਸਾਨੂੰ ਵੱਖ ਕਰੇ, ਵੱਖ ਮੈਂ ਨਹੀਂ ਜੀ ਕਰਨਾ। ਤੁਹਾਨੂੰ ਕੰਮ ਰਲ ਮਿਲ ਕੇ ਕਰਨਾ ਪੈਣਾ ਜੇ। ਜਿੰਨਾ ਚਿਰ ਮੈਂ ਤੀਜਾ ਮੁੰਡਾ ਨਹੀਂ ਨਾ ਵਿਆਹੁੰਦੀ, ਓਨਾ ਚਿਰ ਮੈਂ ਵੱਖੋ ਵੱਖੀ ਨਹੀਂ ਕਰਨਾ।
ਮਾਤਾ ਜੇ ਵੱਖ ਨਹੀਂ ਨਾ ਕਰਨਾ ਤੇ ਇਹਨਾਂ ਦੇ ਕੰਮ ਅੱਡ ਕਰ ਦੇ, ਲੜਦੀਆਂ ਰਹਿੰਦੀਆਂ ਵਾ ਕੰਮ ਤੋਂ।
ਮੈਂ ਕੰਮ ਤੁਹਾਡੇ ਅੱਡੋ ਅੱਡੀ ਕਰ ਦੇਣੀ ਆ। ਇੱਕ ਦਿਨ ਉਹ ਕਰ ਲਿਆ ਕਰੇ, ਇੱਕ ਦਿਨ ਉਹ ਕਰ ਲਿਆ ਕਰੇ, ਠੀਕ ਹੈ? ਇੱਕ ਦਿਨ ਉਹ ਕੱਪੜਾ ਲੱਤਾ ਧੋਇਆ ਕਰੇਗੀ ਤੇ ਇੱਕ ਦਿਨ ਤੂੰ ਘਰ ਦਾ ਕਰਿਆ ਕਰ, ਤੇ ਇੱਕ ਦਿਨ ਤੂੰ ਕੱਪੜੇ ਧੋਇਆ ਕਰ, ਉਹ ਘਰ ਦਾ ਕਰੇਗਾ, ਠੀਕ ਹੈ? ਤੇ ਜਿਹੜੀ ਕੱਪੜੇ ਕੁਪੜੇ ਧੋਵੇ
ਮੰਮੀ, ਇਹਨੂੰ ਪੁੱਛ ਲਓ, ਮੈਂ ਤੇ ਕਰ ਹੀ ਲੈਣਾ ਵਾ, ਇਹਨੇ ਫੇਰ ਮੇਰੇ ਨਾਲ ਲੜਨਾ ਵਾ।
ਤੇ ਨਾਲ ਝਾੜੂ ਪੋਚਾ ਕਰਿਆ ਕਰੇ, ਠੀਕ ਹੈ? ਦੱਸ ਪੂਨਮ, ਤੂੰ ਕੀ ਚਾਹੁੰਦੀ ਹੈ?
ਮੰਮੀ, ਮੈਂ ਤੇ ਕੋਈ ਨਹੀਂ ਕਰ ਲਿਆ ਕਰਾਂਗੀ, ਅੱਗੇ ਵੀ ਮੈਂ ਸਾਰਾ ਘਰ ਦਾ ਕਰਦੀ ਆ, ਕੋਈ ਨਹੀਂ ਕਰ ਲਿਆ ਕਰਾਂਗੀ, ਹੋਰ ਕੀ।
ਤੂੰ ਦੱਸ ਪੁੱਤ।
ਮੈਂ ਵੀ ਕੋਈ ਨਹੀਂ ਕਰ ਲਿਆ ਕਰੂ ਮੰਮੀ।
ਉਹ ਤਾਂ ਆਪੋ ਆਪਣਾ ਕੱਪੜਾ ਲੀੜਾ ਧੋਣਾ ਵਾ, ਉਹ ਆਪਣਾ ਧੋ ਲੇ ਤੇ ਤੂੰ ਆਪਣਾ ਧੋ ਲਿਆ, ਠੀਕ ਹੈ? ਤੇ ਲੜਾਈ ਨਹੀਂ ਕਰਨੀ।
ਠੀਕ ਆ ਮੰਮੀ, ਕੋਈ ਨਹੀਂ ਕਰ ਲਿਆ ਕਰਾਂਗੇ।
ਜਿਹੜਾ ਪੁੱਤ ਸਾਂਝਾ ਕੰਮ ਹੈ ਨਾ, ਉਹ ਤੇ ਤੁਸੀਂ ਕਰ ਲਿਆ ਉਤਰਾ, ਤੇ ਜਿਹੜਾ ਕੱਪੜਿਆਂ ਦਾ ਕੰਮ ਹੈ ਨਾ, ਇਹ ਤੁਸੀਂ ਆਪੋ ਆਪਣਾ ਧੋ ਲਿਆ ਕਰੋ ਤੇ ਲੜਾਈ ਨਾ ਕਰਿਆ ਕਰੋ। ਤੇ ਉਹ ਆਪਣੇ ਧੋ ਲੇ ਤੇ ਉਹ ਆਪਣੇ ਧੋ ਲੇ, ਠੀਕ ਹੈ?
ਕੋਈ ਨਹੀਂ ਮੰਮੀ, ਧੋ ਲਿਆ ਕਰਾਂਗੇ।
ਆਹੋ, ਤੇ ਬਾਕੀ ਗੱਲ ਰਹੀ ਤੁਹਾਨੂੰ ਵੱਖਰਿਆਂ ਹੋਣ ਦਾ ਚਾਅ ਹੀ ਹੈ, ਵੱਖਰੇ ਹੋਣ ਦੇ ਵਿੱਚ ਨਹੀਂ ਕੁਛ ਵੀ ਰੱਖਿਆ। ਜਿੰਨਾ ਚਿਰ ਮੈਂ ਨਿੱਕਾ ਮੁੰਡਾ ਨਹੀਂ ਨਾ ਵਿਆਹੁੰਦੀ, ਓਨਾ ਚਿਰ ਮੈਂ ਪੁੱਤ ਵੱਖਰਿਆਂ ਨਹੀਂ ਕਰਨਾ। ਤੇ ਜੇ ਉਹ ਬਾਹਰ ਕੰਮ ਕਰਦਾ ਤੇ ਇਹ ਵੀ ਬਥੇਰਾ ਪੈਲੀਆਂ ਬੰਨੇ ਚ ਕਰਦਾ ਕੰਮ, ਤੇ ਪੁੱਤ ਰਲ ਕੇ ਰਹੀਦਾ ਹੁੰਦਾ ਵਾ। 24 ਘੰਟੇ ਲੜਾਈ ਨੂੰ ਆਵਾਜ਼ਾਂ ਨਹੀਂ ਮਾਰੀਦੀਆਂ।
ਮਾਤਾ, ਮੈਨੂੰ ਫੋਨ ਆ ਗਿਆ, ਮੈਂ ਫੋਨ ਸੁਣਾ ਵਾ। ਤੇ ਇਹਨਾਂ ਨੂੰ ਸਮਝਾ ਕੇ ਰੱਖਿਆ ਕਰੋ, ਲੜਿਆ ਨਾ ਕਰਨ।
ਸਮਝਾਉਂਦੇ ਆ, ਸਾਰਿਆਂ ਨੂੰ ਸਮਝਾਇਆ ਇਹਨਾਂ ਨੂੰ। ਹੁਣ ਵੇਹਨੀ ਆ ਹੁਣ ਕੀ ਕਰਦੀਆਂ ਨੇ। ਚਲੋ ਪੁੱਤ ਤੁਸੀਂ, ਮੈਂ ਨਾ ਜਾਵਾਂ ਵੇਖਾਂ, ਮੈਂ ਵੀ ਹਵੇਲੀ ਦੇ ਵਿੱਚ ਮਾਰ ਕੇ ਆਵਾਂ ਫੇਰਾ। ਜਾ ਪੂਨਮ, ਜਾ ਕੇ ਕਰ ਰਸੋਈ ਦੇ ਵਿੱਚ ਕੰਮ, ਜਾ। ਆ ਜਾਂਦੀ ਹੈ ਕਵਲ ਵੀ, ਜਾ ਜਾ ਕੇ ਤੇ ਕਰ ਕੰਮ ਧੰਦਾ। ਮੈਨੂੰ ਲੱਗਦਾ ਇਹਨਾਂ ਦੇ ਵਿੱਚ ਵੀ ਨਾ ਥੋੜਾ ਬਹੁਤਾ ਕੋਈ ਪੈਂਦਾ ਜਾਂਦਾ ਫਰਕ। ਜਦੋਂ ਮੈਂ ਕੋਈ ਕੰਮ ਆਨੀ ਆ ਨਾ, ਉਹਦੇ ਮੈਂ ਫੋਨ ਸੁਣਾਵਾ, ਮੰਮੀ ਮੈਂ ਫੋਨ ਸੁਣਾ। ਮੈਨੂੰ ਲੱਗਦਾ ਇਹਨੂੰ ਕੋਈ ਚੁੱਕਣਾ ਚੜਾਉਂਦਾ ਵਾ, ਤੇ ਨਿੱਕੀ ਨੂੰ ਵੀ ਮੈਨੂੰ ਕੋ ਲੱਗਦਾ ਪੰਪ ਜ਼ਿਆਦਾ ਹੀ ਦਿੰਦਾ ਕੋਈ। ਤੈਨੂੰ ਕੀ ਲੱਗਦਾ ਹੈ?
ਮੰਮੀ, ਮੈਨੂੰ ਤਾਂ ਲੱਗਦਾ ਇਹ ਚਾਚੀ ਦਿੰਦੀ ਸਾਰੀਆਂ ਚੁੱਕਣਾ।
ਆਹੋ, ਕੋਈ ਗੱਲ ਹੈਗੀ ਹੈ। ਮੈਂ ਮਾੜਾ ਜਿਹਾ ਇੱਥੇ ਗੱਲ ਗੁੱਲ ਕੀਤੀ ਹੈ ਵੀ ਵੱਖਰਿਆ ਨਹੀਂ ਕਰਨਾ, ਇਹਨੇ ਉੱਧਰੋਂ ਫੇਰ ਆ ਜਾਣਾ ਵੀ ਉਹ ਰੱਟਾ, ਮੰਮੀ ਸਾਨੂੰ ਵੱਖਰਿਆ ਕਰ ਦੇ।
ਮੰਮੀ, ਇਹ ਨਿੱਕੀ ਨਿੱਕੀ ਗੱਲ ਉਹਦੇ ਕੰਨੀ ਵਾੜ ਦਿੰਦੀ ਆ।
ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਮੈਨੂੰ ਤੇ ਆਪ ਨਹੀਂ ਇਹ ਮੁੰਡੇ ਦਾ ਹੁਣ ਸਮਝ ਲੱਗਦੀ। ਅੱਗੇ ਇਹਨੇ ਸ਼ਾਮ ਸਵੇਰੇ ਮੇਰੇ ਕੋਲ ਬਹਿਣਾ, ਕਿੰਨਾ ਕਿੰਨਾ ਚਿਰ ਇਹਨੇ ਗੱਲਾਂ ਕਰ ਦੇਣਾ। ਹੁਣ ਜਦੋਂ ਗੱਲ ਕਰੋ, ਮੈਂ ਮੰਮੀ ਫੋਨ ਸੁਣਾ ਵਾ, ਮੈਂ ਹਵੇਲੀ ਚੋਂ ਹੋਵਾਂ, ਮੈਂ ਫੋਨ ਸੁਣਾ ਵਾ, ਮੈਂ ਬੰਬੀ ਤੋਂ ਹੋਵਾਂ।
ਮੰਮੀ, ਇਹ ਉਹਦੇ ਮਗਰ ਲੱਗਾ ਨਿੱਕੀ ਦੇ ਹੀ।
ਆਹੋ, ਮੈਨੂੰ ਜਾਪਦਾ ਇਹਨਾਂ ਦੇ ਕੋਈ ਵਿਗੜਦੇ ਜਾਂਦੇ ਤੌਰ ਤਰੀਕੇ, ਹੁਣ ਕਰਨਾ ਪੈਣਾ ਮੈਨੂੰ ਕੁਛ ਨਾ ਕੁਛ। ਚੱਲ ਮੇਰਾ ਪੁੱਤ, ਜਾ ਫਿਰ ਜਾ ਕੇ ਨਾ ਕਰੋ ਕੰਮ ਤੇ ਰਸੋਈ ਚ ਲਿਆਓ ਘੁੱਟ ਚਾਹ ਬਣਾ ਕੇ, ਮੈਂ ਮਾੜਾ ਜਿਹਾ ਨਾ ਹਵੇਲੀ ਚ ਫੇਰਾ ਮਾਰ ਕੇ ਆਵਾਂ, ਵੇਖਾਂ ਭਲਾ ਕਿਹਦੇ ਨਾਲ ਗੱਲੀ ਲੱਗਾ ਵਾ।
ਕੋਈ ਨੀ ਮੰਮੀ, ਬਣਾਉਣੀ ਚਾਹ ਮੈਂ। ਤੁਸੀਂ ਹੋ ਤੁਸੀਂ।
ਆਹੋ, ਜਾ ਮੇਰਾ ਪੁੱਤ ਜਾ। ਠੀਕ। ਚੱਲ ਮੈਂ ਵੇਖ ਕੇ ਆਵਾਂ ਡੰਗਰਾਂ ਵੱਲ, ਉਹ ਵੀ ਸੋਨੂੰ ਵੀ ਮਾਰ ਕੇ ਬਹਾਨਾ ਤੇ ਨਿਕਲ ਗਿਆ ਬਾਹਰ ਨੂੰ ਫੋਨ ਦਾ। ਮੈਂ ਵੇਖ ਕੇ ਆਵਾਂ, ਧੁੱਪੇ ਛਾਵੇਂ ਕਰਕੇ ਆਵਾਂ ਭਲਾ ਕੀ ਕਰਨ ਡਿਆ, ਨਾਲੇ ਵੇਖ ਕੇ ਆਉਣੀ ਆ ਨਾ ਭਲਾ। ਇਹਨਾਂ ਨੀ ਫਿਰ ਮੈਂ ਜੰਦਰਾ ਹੀ ਮਾਰ ਜਾਵਾਂ, ਜੰਦਰਾ ਖੁੱਲਾ ਮਖੁੱਲਾ ਛੱਡ ਕੇ ਡੰਗਰ ਭਾਵੇਂ ਕੋਈ ਖੋਲ ਕੇ ਲੈ ਜੇ। ਹੈਂ, ਤੇ ਵੱਛੀ ਧੁੱਪੇ ਬੱਝੀ ਏ। ਦੱਸ, ਚਿੱਟੀ ਗਾਂ ਵੀ ਬੈਠੀ ਏ, ਲਾਲ ਵੀ ਬੈਠੀ ਏ। ਹੁਣ ਇਹਨਾਂ ਨੂੰ ਮੈਂ ਕੀ ਠਾਲਣਾ, ਹੁਣ ਦੁਪਹਿਰ ਬੈਠੀਆਂ ਨੇ। ਬੱਤੀ ਬੰਦ ਆ, ਪੱਖਾ ਨੀ ਚੱਲਣ ਡਿਆ ਹੁਣ, ਪੱਖਾ ਚੱਲ ਕੀ ਲਾਉਣਾ ਆ। ਵੱਛੀ ਮਾੜੀ ਜੀ ਕਰਨੀ ਛਾਵੇਂ। ਚੱਲ ਵੇਖਦੀ ਆ ਫਿਰ ਮੈਂ ਪਾਣੀ ਡਾਹ ਕੇ ਇਹਨਾਂ ਨੂੰ ਬੰਨ੍ਹ ਜਾਣੀ ਆ ਛਾਵੇਂ। ਪਾਣੀ ਤੇ ਮੈਨੂੰ ਲੱਗਦਾ ਸੋਨੂੰ ਡਾਹ ਗਿਆ ਵਾ, ਦਾਬੜਾ ਧਰਿਆ ਇੱਥੇ, ਪਾਣੀ ਡਾਹ ਕੇ ਬੰਨ ਕੇ ਗਿਆ ਮੇਰੇ ਹਿਸਾਬ ਦੇ ਵਿੱਚ। ਚੱਲ ਹੁਣ ਲੋਢੇ ਵੇਲੇ ਮਾਰਾਂਗੀ ਫੇਰਾ ਧਾਰਾਂ ਦੇ ਵੇਲੇ ਨਾ, ਹੁਣ ਜਾਨੀ ਆ ਘਰ, ਦੁਪਹਿਰ ਲੱਗੀ ਆ, ਮੈਂ ਕਿੱਥੇ ਕਰਦੀ ਫਿਰਾਂ ਹੁਣ। ਮੈਂ ਤੇ ਹੁਣ ਵੇਖ ਆਈ ਆ ਡੰਗਰ ਬੈਠੇ ਹਨ, ਮੈਂ ਹੁਣ ਮੈਂ ਕਿਹਾ ਚੱਲ ਫੇਰ ਕਰਨੀ ਆ ਕੰਮ ਧੰਦਾ, ਵੇਖਨੀ ਆ ਕੁੜੀਆਂ ਕੀ ਕਰਨ ਡੀਆਂ ਰਸੋਈ ਦੇ ਵਿੱਚ। ਮੈਂ ਆਨੀ ਆ ਚਾਹ ਘੁੱਟ ਬਣਾ ਕੇ ਲਿਆਓ, ਲੋਢੇ ਵੇਲੇ ਜਾਵਾਂਗੀ ਧਾਰਾਂ ਧੁਰਾਂ ਕੱਢਣ। ਚਾਹ ਨੂੰ ਮੈਂ ਆਖਿਆ ਸੀ, ਕਵਲ ਚਾਹ ਲਿਆਓ ਪੁੱਤ ਘੁੱਟ ਬਣਾ ਕੇ, ਤੇ ਮੇਰੀ ਗੱਲ ਸੁਣੋ ਆਣ ਕੇ, ਚਾਹ ਬਣਾਓ ਤੇ ਕੰਮ ਧੰਦਾ ਕਰ ਲਿਆ ਜੇ ਨਾ, ਆ ਜਿਓ ਛੇਤੀ ਉਸ ਅੰਦਰ।
ਬਣਾਈ ਨੀ ਚਾਹ ਨੀ ਮੰਮੀ, ਚਾਹ ਕਹਿ ਬਣਾਉਣ ਨੂੰ।
ਮੈਨੂੰ ਥੋੜੀ ਕਿਹਾ, ਤੁਹਾਨੂੰ ਕਿਹਾ ਦੀਦੀ ਕਿ ਕਵਲ ਚਾਹ ਬਣਾ।
ਤੇ ਤੂੰ ਬਣਾ ਦੇਣੀ ਤੇ ਫਿਰ ਕੀ ਹੋ ਜਾਣਾ ਸੀ ਜੇ ਤੂੰ ਬਣਾ ਦੇਣੀ ਤੇ?
ਜੇ ਹੁਣ ਮੰਮੀ ਨੇ ਜੇ ਕੰਮ ਹੀ ਵੰਡਤੇ, ਹੁਣ ਜਦੋਂ ਕੰਮ ਵੰਡੇ, ਜਿਹੜਾ ਕੰਮ ਤੁਹਾਨੂੰ ਮੰਮੀ ਨੇ ਕਹਿਣਾ ਤੁਹਾਨੂੰ ਹੀ ਕਰਨਾ ਪੈਣਾ, ਨਾ ਕਿ ਮੈਨੂੰ। ਮੈਂ ਆਪਣੇ
ਚਾਹ ਬਣਾਉਂਦੇ ਬਹੁਤ ਟਾਈਮ ਲੱਗਣਾ, ਲਿਆ ਮੈਂ ਬਣਾ ਦੇਣੀ ਚਾਹ।
ਬਣਾ ਲਓ ਕਿ ਚਾਹ ਹੁਣ ਜੇ ਤੁਹਾਨੂੰ ਕਿਹਾ ਤਾਂ ਤੁਹਾਨੂੰ ਤੁਸੀਂ ਬਣਾਉਣੀ ਹੈ, ਮੈਂ ਥੋੜੀ ਬਣਾਉਣੀ ਹੈ।
ਚੱਲ ਪਰੇ ਹੋ, ਜੇ ਨਹੀਂ ਚਾਹ ਬਣਾਉਣੀ ਤੇ ਪਾਣੀ ਤੇ ਪਾ ਲੈਂਦੇ ਮੈਨੂੰ।
ਦੋ ਘੁੱਟ ਚਾਹ ਦੇ ਕੀ ਬਣਾਉਣੇ ਪੈ ਗਏ ਦੀਦੀ ਤੁਹਾਨੂੰ ਤੇ ਨਾਲ ਹੀ ਮੌਤ ਪਈ ਜਾਣ ਡਈ ਆ, ਕਿੱਡੇ ਔਖੇ ਹੋਣ ਡਏ ਆ।
ਤੇ ਤੂੰ ਬਣਾ ਲੈਣੀ ਤੇ ਤੈਨੂੰ ਕੀ ਸੀ ਦੱਸ?
ਜਦੋਂ ਤੁਹਾਨੂੰ ਆਖਿਆ ਤੇ ਤੁਸੀਂ ਬਣਾਉਣੀ ਸੀ। ਵੀ ਦੋ ਘੁੱਟ ਮੇਰੇ ਲਈ ਵੀ ਚਾਹ ਦੇ ਬਣਾ ਲਿਓ ਚੰਗਾ।
ਦਿਨ ਦੇ ਲੌਂਗ ਲਾਚੀਆਂ ਵਾਲੀ ਚਾਹ ਬਣਾ ਕੇ, ਤੈਨੂੰ ਚਾਹ ਬਣਾਉਣ ਨੂੰ ਕਿਹਾ ਸੀ, ਨਾਲੇ ਤੈਨੂੰ ਗਸ਼ ਪੈ ਗਈ ਸੀ।
ਤੇ ਜਦੋਂ ਮੈਂ ਬਣਾਉਣੀ ਉਦੋਂ ਨਹੀਂ ਤੁਸੀਂ ਪੀਣੇ ਚਾਹ?
ਕੋਈ ਨੀ, ਮੈਂ ਬਣਾ ਲਿਆ ਕਰੂ ਆਪੇ। ਜਾ ਤੂੰ ਜਾ ਕੇ ਬਹਿ ਏਸੀ ਥੱਲੇ, ਤੇਰੇ ਲਈ ਲਿਆਉਣੀ ਚਾਹ ਬਣਾ ਕੇ। ਮੰਮੀ ਨੇ ਤੈਨੂੰ ਹੁਣ ਸਮਝਾਇਆ ਨਾ ਬੋਲਣਾ ਨਹੀਂ, ਤੂੰ ਫੇਰ ਮੇਰੇ ਗਾੜੀ ਬੋਲਣ ਲੱਗ ਪਈ ਆ।
ਤੇ ਮੈਂ ਤੁਹਾਨੂੰ ਚਾਹ ਵੱਲ ਵੀ ਕਿਹਾ, ਮੈਂ ਤੁਹਾਨੂੰ ਵੱਧ ਘੱਟ ਤਾਂ ਨਹੀਂ ਕੁਝ ਕਹੀ ਕਿ ਮੇਰੇ ਲਈ ਗਰਮ ਪਾਣੀ ਬਣਾ ਲਿਓ।
ਚੱਲ ਜਾ ਜਾ, ਬਹਿ ਏਸੀ ਥੱਲੇ ਜਾ ਕੇ, ਮੈਂ ਬਣਾ ਲਿਆਉਣੀ ਚਾਹ ਆਪੇ।
ਨਹੀਂ ਕੀ ਗੱਲ ਹੈ, ਮੈਂ ਹਵੇਲੀ ਵੱਲੋਂ ਆਈ ਆ, ਤੁਸੀਂ ਲੜਨ ਕਾਹਤੋਂ ਡਈਆਂ ਜੇ? ਤੁਹਾਨੂੰ ਮੈਂ ਹੁਣ ਤੋਂ ਤੇ ਅਗਲਾ ਸਮਝਾ ਕੇ ਤੇ ਤੁਹਾਨੂੰ ਮੈਂ ਘੱਲਿਆ ਵਾ। ਤੁਹਾਨੂੰ ਇੰਨਾ ਪਤਾ।
ਮੰਮੀ ਇਹ ਫੇਰ ਗਾੜੀਆਂ ਬੋਲਣ ਡਈ। ਮੈਂ ਕਿਹਾ ਚਾਹ ਧਰ ਦੇ, ਮੰਮੀ ਆਏ ਬਾਹਰੋਂ।
ਮੈਂ ਪੁੱਤ ਬਾਹਰੋਂ ਆਈ, ਤੁਹਾਨੂੰ ਦੋ ਘੜ ਚਾਹ ਕੇ ਤੇ ਤੁਸੀਂ ਫੇਰ ਇੱਥੇ ਰਸੋਈ 'ਚ ਬਹਿ ਕੇ ਲੜਨ ਡੀਆਂ ਜੇ।
ਮੰਮੀ, ਮੈਂ ਇਹਨੂੰ ਕਿਹਾ ਤੇ ਗਾੜੀਆਂ ਇਹ ਬੋਲਣ ਡਿਆ ਵੀ ਮੇਰੇ ਨਾਲ।
ਨਹੀਂ ਬੋਲਣਾ ਪੁੱਤ ਜ਼ਰੂਰੀ ਹੈ, ਤੈਨੂੰ ਮੈਂ ਹੁਣੇ
ਮੰਮੀ ਮੈਨੂੰ ਆਂਦੀ ਜੇ ਤੈਨੂੰ ਕਿਹਾ ਨਾ ਚਾਹ ਦਾ ਤਾਂ ਤੂੰ ਹੀ ਚਾਹ ਬਣਾ।
ਬਾਹਰ ਬੰਦਾ ਤੁਹਾਨੂੰ ਫਿਰ ਕਿਤੇ ਪਾਣੀ ਦੇਣ ਦਾ ਨਹੀਂ ਪਤਾ ਤੁਹਾਨੂੰ, ਦੋਵੇਂ ਜਿਹੜੀਆਂ ਰਸੋਈ ਦੇ ਵਿੱਚ ਕਰੀ ਜਾਂਦੀਆਂ ਲੜਾਈ ਲੜਾਈ ਕਰੀ ਜਾਂਦੀਆਂ ਜੇ।
ਮੰਮੀ, ਚਾਹ ਬਣਾਉਣ ਨੂੰ ਤੁਸੀਂ ਦੀਦੀ ਨੂੰ ਕਿਹਾ ਸੀ ਬਣਾ ਕੇ ਲਿਆ।
ਤੇ ਜੇ ਤੂੰ ਬਣਾ ਲਈ ਤੇ ਤੈਨੂੰ ਕੀ ਗੱਲ ਸੀ? ਤੇ ਹੱਥ ਤੇ ਪਈ ਹੈ ਚਾਹ ਤੇ ਤੂੰ ਵੀ ਤੇ ਚਾਹ ਬਣਾਈ ਸਕਣੀ ਹੈ।
ਮੰਮੀ, ਮੈਂ ਤੇ ਭਾਂਡੇ ਮਾਂਜਣ ਡਈ ਹਾਂ ਤੇ ਮੈਂ ਕਿਹਾ ਚੱਲ ਦੀਦੀ ਬਣਾ ਹੀ ਲਏਗੀ ਆਪੇ।
ਮੈਂ ਦੀਦੀ ਬਣਾ ਲੈ ਕੇ ਨਾ ਤੁਹਾਨੂੰ ਕਿਤੇ ਬਾਹਰੋਂ ਅੰਦਰ ਆਇਆ ਦਾ ਪਾਣੀ ਦਾ ਪਤਾ ਨਾ ਲੈਣ ਨਾ ਦੇਣ ਵੀ ਹਵੇਲੀ ਚੋਂ ਆਈ ਹੈ, ਪਾਣੀ ਦੇ ਕੇ ਆਉਣਾ ਵਾ। ਤੁਸੀਂ ਲੜੀ ਜਾਇਆ ਕਰੋ ਹਰ ਟਾਈਮ, ਤੁਹਾਡਾ ਲੜਨ ਤੋਂ ਬਗੈਰ ਕੋਈ ਗੱਲ ਹੀ ਨਹੀਂ ਹੁੰਦੀ ਤੁਹਾਨੂੰ। ਪਤਾ ਨਹੀਂ ਕੀ ਖਾ ਕੇ ਤੁਸੀਂ ਸਾਰਾ ਦਿਨ ਕਰਦੀਆਂ ਜੇ।
ਦੀਦੀ ਲੜਨ ਡਈ, ਮੈਂ ਤੇ ਤੁਹਾਨੂੰ ਬਸ ਇਹੋ ਕਿਹਾ ਕਿ ਵੀ ਦੋ ਘੁੱਟ ਮੇਰੇ ਵੀ ਚਾਹ ਦੇ।
ਕਿਹਾ ਸਵੇਰੇ ਤੂੰ ਫਿਰ ਵੀ ਵਿਚਾਰੀ ਵੱਡੀ ਆ, ਤੂੰ ਹਰ ਵੇਲੇ ਚੁੰਝੜਾ ਹੀ ਰੱਖਣੀ ਕਿਸੇ ਨਾ ਕਿਸੇ ਗੱਲ ਤੋਂ।
ਮੰਮੀ, ਲੜਨ ਤੋਂ ਤਾਂ ਵੇਲ ਮਿਲ ਜੇ ਪਹਿਲਾਂ, ਫੇਰ ਹੀ ਪਾਣੀ ਦਊਗੀ।
ਮੰਮੀ, ਆ ਮੈਂ ਪਾਣੀ ਦੇਣ।
ਪਾਣੀ ਫੜਾ ਗਲਾਸ, ਮੈਂ ਆਪੇ ਦੇ ਦਿੰਨੀ ਪਾਣੀ।
ਚੱਲ ਤੂੰ ਚਾਹ
ਮੰਮੀ, ਤੁਸੀਂ ਬਹਿ ਜਾ ਅੰਦਰ, ਮੈਂ ਲਿਆਉਣੀ ਪਾਣੀ।
ਲਿਆ ਪਾਣੀ, ਤੂੰ ਚਾਹ ਲਿਆ ਫਟਾਫਟ।